ਮਿੱਤਰੋ, ਟਰੈਕਟਰ ਚੱਲਦੇ, ਮੁੰਡਾ ਮੀਆਂਪੁਰ ਤੇ ਆ ਸਪੈਸ਼ਲ ਸਵਰਾਜ ਟਰੈਕਟਰ ਲੈ ਕੇ ਆਪਣਾ ਸੇਵਾ ਕਰਨ ਆ। ਮਿੱਤਰੋ, ਮੁੰਡੇ ਦਾ ਬਹੁਤ ਬੜਾ ਯੋਗਦਾਨ ਹੈ, ਕਾਲੂ ਬੜੀ ਦਾ, ਨਾਲ ਮੈਗੀ ਵੀਰ। ਮਿੱਟੀ ਦਾ ਕੰਮ ਮਾਰੋ ਮਾਰ ਚੱਲਦਾ। ਸਾਰੇ ਨੌਜਵਾਨ ਡਟੇ ਵੇ ਆ ਬੰਨ ਰੋਕਣ ਦੇ ਵਿੱਚ। ਖਾਨਪੁਰ ਦੇ ਵੀਰਾਂ ਵੱਲੋਂ ਥੈਲਿਆਂ ਦੀ ਸੇਵਾ ਕੀਤੀ ਗਈ ਹੈ, 350 ਥੈਲੇ ਦੀ। ਦਮਨੇ ਵੀਰ ਨੇ ਘਰਾਂ ਚਾਹ ਪਲਾਈ, ਨਾਲ ਸਮੋਸੇ ਖਿਲਾਏ ਸਾਨੂੰ। ਰੱਬ ਇਹਨੂੰ ਸੋਹਣੀ ਜਿਹੀ ਵਹੁਟੀ ਦੇਵੇ।
ਤੇ ਦੋ ਮੁੰਡੇ ਦਾ।
ਵੀਰ, ਧਰਨਾ ਲਾਇਆ ਵਾ?
ਹਾਂਜੀ ਹਾਂਜੀ, ਧਰਨਾ ਲਾਇਆ ਮੇਰੇ ਵੀਰੋ। ਆਪਾਂ ਮਸਲਾ ਹੱਲ ਕਰਾਉਣਾ ਜੀ ਬੰਨ ਦਾ। MLA ਨੇ 100 ਕਿੱਲਾ ਦੱਬਿਆ ਵਾ।
ਕੋਈ ਨਾ, ਕੋਈ ਨਾ, ਕਰਾ ਕੇ ਤੁਰੂੰਗੇ। ਵੀਰ, ਕੀ ਗੱਲ ਹੋ ਗਈ? ਕੀ ਗੱਲ ਹੋ ਗਈ?
ਜਾਮ ਲੱਗ ਗਿਆ ਵੀਰ।
ਕਾਹਤੇ ਲੱਗਿਆ?
ਪਤਾ ਨਹੀਂ, ਕਿਸਾਨਾਂ ਨੇ ਧਰਨਾ ਲਾਇਆ ਵਾ ਕੋਈ।
ਕਿਸਾਨਾਂ ਨੇ ਲਾਇਆ ਵੀਰੇ, 100 ਕਿੱਲਾ ਦੱਬਿਆ ਵਾ MLA ਨੇ ਉਹਦਾ ਇਹ।
ਅੱਛਾ, ਫੇਰ ਨਹੀਂ ਜੁੜਦਾ।
ਹਾਂਜੀ ਵੀਰ।
ਠੀਕ ਆ।
ਕੀ ਹੋਇਆ ਜੀ? ਇਹਨੂੰ ਵੀ ਦੇਖ ਲਓ ਜੀ, ਬਹੁਤ ਯੋਗਦਾਨ ਹੈ ਇਹਨਾਂ ਦਾ ਵੀ, ਸੱਤੂ ਉਹਨਾਂ ਦਾ ਡੇਕ ਵਾਲੇ ਤੋਂ। ਤੇਰਾ ਵੀ ਬਹੁਤ ਬੜਾ ਯੋਗਦਾਨ ਹੈ।
ਇੱਧਰ ਪਾਪਾ ਜੀ ਵੀ ਖੜੇ ਨੇ ਇੱਧਰ।
ਲਓ ਜੀ ਲਓ।
ਆ ਇੱਧਰ ਪਿੱਛੇ ਖੜੇ।
ਉਹ ਦੱਸ ਯਾਰ, ਆੜੀ ਆਪਣਾ।
ਆਪਣਾ ਆੜੀ ਆ, ਆੜੀ ਆਪਣਾ।
ਹੋਲੇ ਮਹੱਲੇ ਲੈ ਗਏ ਤੇ।
ਹਾਂ, ਦੱਸ ਦੇ ਲੋਕਾਂ ਨੂੰ। ਹੁਣ ਜਾਣ ਨਹੀਂ ਦੇਣਾ ਕੋਈ।
VIP entry ਬਾਈ ਟਰੈਕਟਰ ਦੀ।
ਖਾਲਸੇ ਦੀ ਐਂਟਰੀ ਹੈ, ਖਾਲਸੇ ਦੀ।
ਹਾਂ, ਜਣੇ ਖਣੇ ਨੂੰ ਨਹੀਂ ਜਾਣ ਦਿੰਦੇ।
ਸਿੰਘਾਂ ਦੀ ਐਂਟਰੀ ਇਦਾਂ ਹੀ ਹੁੰਦੀ ਆ।
ਹਾਂ, ਆਹ ਆਪਣਾ ਬਲਜੀਤਾ ਜੀ ਕਰ ਰਹੇ ਨੇ ਸੇਵਾ।
ਕਾਈ ਖਾਣ ਦੀ ਤਿਆਰੀ ਹੈ ਬਸ।
ਬ੍ਰੇਕ ਕੋਈ ਨਹੀਂ ਹੈਗੀ, ਅਸੀਂ ਨਹੀਂ ਰੋਕਣਾ। ਫੇਰ ਨਾ ਕਿਹੋ।
ਸਹੀ ਗੱਲ ਆ।
ਹਾਂ, ਦੱਸੋ ਜੀ, ਕਿਹਨੂੰ ਮਿਲ?
ਤੇ ਮੈਂ ਤੁਹਾਨੂੰ ਬਾਬਾ ਜੀ ਵਿਚਾਰ ਦੇਣਾ ਇਹ ਚਾਹੁੰਦਾ ਕਿ ਸਾਨੂੰ ਸਰਕਾਰਾਂ ਸਰਕੂਰਾਂ ਦੀ ਕੋਈ ਲੋੜ ਨਹੀਂ
ਹਾਂ,
ਤੇ ਅਸੀਂ ਸਾਰਾ ਕੁਝ ਆਪੇ ਕਰਨਾ। ਸਰਕਾਰ ਟੱਪੇ ਫੜਦੀ ਹੈ, ਠੀਕ ਨਹੀਂ ਬਾਈ?
ਬੇਨਤੀ ਆ ਸਭ ਨੂੰ, ਵੱਧ ਤੋਂ ਵੱਧ ਪਹੁੰਚੋ ਬਾਈ, ਉਰੇ ਕੁਝ ਨਹੀਂ ਹੈਗਾ। ਘਰਾਂ ਰੋਟੀ ਖਾ ਕੇ ਸੌਂ ਜਾਓਗੇ ਤੁਸੀਂ।
ਮੇਰੇ ਬੰਨ ਤੇ ਪੁੱਜੋ, ਜੇ ਨਾ ਪੁੱਜੇ ਔਖੀ ਹੋ ਜਾਣੀ ਬਾਹਮਾ ਸਾਰੇ ਪੰਜਾਬ ਨੂੰ।
ਸਰਕਾਰਾਂ ਦੀ ਕਿਆ ਲੋੜ ਹੈ?
ਫਿਰ ਦੇਖੂਗੇ ਮੁੜ ਕੇ ਕਿਸੇ ਨੇ ਨਹੀਂ ਖੜਨਾ ਨਾਲ ਸਰਕਾਰਾਂ ਨੇ।
ਸਾਰਾ ਕੁਝ ਆਪ ਕਰਨਾ ਪੈਂਦਾ।
ਆ ਸਰਕਾਰਾਂ ਤਾਂ ਬਸ ਜਾਮ ਇੱਥੇ ਆ ਸਕਦੀਆਂ, ਜਾਮ ਲੱਗ ਜਵੇ, ਤੁਸੀਂ ਦੇਖ ਸਕਦੇ।
ਖੜੇ ਹੋਣ ਲਈ ਲੋੜ ਆ। ਬਾਜੇ ਆਏ ਨਾਲੇ।
ਉੱਤੇ ਉਹ ਕੱਟੇ ਆਪ ਤਾਰਨੇ ਆ, ਤਾਰ ਕੇ ਆਪੇ ਤਾਰਨੇ ਆਪਾਂ ਨੇ।
ਇਹ ਝੋਟਿਆਂ ਨੂੰ ਨਹੀਂ ਰੋਕ ਸਕਦਾ ਕੋਈ।
ਬਾਕੀ ਸਾਡੇ ਰਾਤ ਲੰਘ ਰਹੇ ਕੱਲ ਵੀ ਲੱਗੇ ਤੇ।
ਮਨਿੰਦਰ ਫੋਟੋ ਨਹੀਂ ਦਿਖਾਉਣੀ ਕੱਲੀ।
ਸੇਵਾਦਾਰ ਮਿੱਟੀ ਦੀ ਸੇਵਾ ਕਰਦੇ ਹੋਏ ਬੰਨ ਲਈ ਪਿੰਡ ਟੱਪਰੀਆਂ ਦੇ ਨੌਜਵਾਨ, ਇੱਕ ਠਾਉਣੇ ਦਾ, ਇੱਕ ਡੇਕ ਵਾਲੇ ਦਾ, ਆ ਟੱਪਰੀਆਂ ਦੇ, ਉਧਰ ਬੁਰਜ ਵਾਲੇ ਦਾ, ਇੱਕ ਮੀਆਂਪੁਰ ਦਾ, ਇੱਕ ਇਹ ਕਿਸੇ ਗਿਣਤੀ 'ਚ ਨਹੀਂ।
ਇਹ ਵੀਡੀਓ ਬਣਾਉਣ ਜੋਗਾ ਜੀ। ਮੁੰਡੇ ਦੇਖੋ ਜੀ, ਸੇਵਾ ਮੈਂ ਲੱਗੇ ਮੈਂ ਜੁੜੇ ਵੇ। ਉਹ ਪੀਲੇ ਪਰਨੇ ਵਾਲੀ ਥੋੜੀ ਵੱਧ ਸੇਵਾ ਏ, ਕਿਉਂਕਿ ਟਰਾਲਾ ਉਹਦਾ ਹੀ ਹੈ।
ਤਾਂ ਹੀ ਕਰਦਾ ਛੇਤੀ ਜੀ, ਵਿਹਲਾ ਹੋਵੇ ਛੇਤੀ ਛੇਤੀ ਟਰਾਲਾ।
ਜੱਗਾ ਬੋਸ।
ਟਰਬੋ ਤੋਂ ਬਿਨਾਂ ਨਹੀਂ ਭੱਜਦਾ। ਅਰਜਨ ਤਾਂ ਸਾਡਾ 55 60 ਤੇ ਜਾਂਦਾ ਹੁਣ ਵੀ, ਰੇਸ ਘਟਾਈ ਜਾਂਦੀ ਹੈ ਤਾਂ ਵੀ ਜਾਂਦਾ।
ਓਵਰ ਚੱਕਰ ਹੋਇਆ।
ਉਹਦੇ ਵੀ ਸਾਡੇ ਭਈਏ ਨੇ ਰੇਸ ਵਧਾਈ ਹੋਈ ਸੀ, ਫੁੱਟਣੇ ਦਾ ਹੀ ਹੋ ਜਾਂਦਾ ਉਹ ਵੀ, ਤਾਂ ਹੀ ਉਹਨੇ ਪਾੜਿਆ ਨੀ ਉਦਣ ਫਿਲਟਰ ਪਾੜ ਕੇ ਉਹ ਮਾਰਿਆ ਦੁਕਾਨ ਦੇ ਅੰਦਰ ਤੇਲ।
ਉਹ ਵੀਡੀਓ ਦਿਖਾ ਵੀਰੇ ਨੂੰ, ਕਿਹੜਾ ਭੈਣ ਚ ਫਿਲਟਰ ਪਾੜਿਆ।
ਤੇਲੇ ਤੇਲ ਕਰਤਾ।
ਗੈਸ ਕੱਟਦਾ ਉਹਦਾ ਤਾਂ ਘਟਦਾ ਹੁੰਦਾ ਇਹ।
ਮਿਹਨਤ ਲੱਗੀ ਵੀ ਕਹਿੰਦੇ ਪੂਰੀ।
ਮੀਟਰ ਚੱਲਦਾ ਨਹੀਂ ਤਾਂ।
ਸਾਨੂੰ ਵੀ ਸ਼ੱਕ ਆਈ ਪਈ ਆ, ਬੰਨ ਹੈਗਾ ਤਾਂ ਜ਼ਿਆਦਾ ਉੱਚਾ।
ਆ ਲੰਬੜ ਹੈ, ਦਿਖਦਾ ਤਾਂ ਹੋਣਾ ਨਹੀਂ ਮੈਂ ਕਹਿੰਦਾ।
ਮੈਂ ਤਾਂ ਜੀ ਬਹੁਤ ਸੇਵਾ ਕਰੀ ਹੈ ਜੀ।
ਉਹ ਮੁੰਡਿਆ ਬਈ ਜਾਉਦਾ ਪੂਰਾ ਏ।
ਟਰਬੋ ਦਾ ਤੇਲ ਮੁੱਕ ਗਿਆ ਜੀ ਉਹਦਾ, ਮਾੜਾ ਜਿਹਾ ਤੇਲ ਮਾੜਾ ਜਿਹਾ ਪਵਾਉਣ ਲੱਗਿਆ ਆਪਣੇ ਚ। ਉਹ ਮੁੰਡਾ ਸੇਵਾਦਾਰੀ ਬਹੁਤ ਹੈ ਜੀ, ਪਰ ਕੰਮ ਹੀ ਤੇ ਲਾਹਨਤ ਵਾਲਾ ਹੀ ਹੈ। ਆ ਗੱਪੀ ਜੀ ਸਿਰੇ ਦਾ, ਬੁਰਜ ਵਾਲੇ ਦਾ ਇਹ ਪ੍ਰੋਡਕਟ ਬਣਿਆ ਹੋਇਆ ਰਵੀ ਦਾ।
ਬੁਲਾਈ। Thank you Jagga. ਉਹ ਮਨਿੰਦਰ, ਟਰੈਕਟਰ ਗਾਂ ਕਰੀ ਮਾੜਾ ਜਿਹਾ। ਸਟਾਰਟ ਕਰੀ। ਜੱਗਿਆ ਬਹੁਤ ਆ ਟਰੈਕਟਰ, ਜੱਗਾ ਬਹੁਤ ਸਟਾਰਟ ਕਰ ਸਕਦਾ।
ਬਾਈ ਗੱਪੀ ਹੈ, ਗੱਪੀ ਭੈਣ ਦਾ।
ਕਿੱਥੇ ਸੁਣਨ ਲੱਗੇ ਨੇ ਗੱਪਾਂ ਤੁਸੀਂ? ਨਾਨਕੇ ਬਈ ਤੇਰੇ ਬੁਰਜ ਵਾਲੇ।
ਹੁਣੇ ਪਤਾ ਲੱਗ ਜਾਣਾ ਜੋਰ ਟਰਬੋ ਦਾ।
ਇਹ ਤਾਂ ਖਤਮ ਹੈ। ਆਹ ਦੇਖੋ ਹੈਵੀ ਡਰਾਈਵਰ, ਉਹ ਦੇਖੋ,
ਗੇਰੇ ਵੀ ਕਹਿੰਦਾ।
ਆਹ ਦੇਖ ਲਓ ਹਾਲ। ਉਹ ਬੱਸ
ਉਹ ਬਸ।
ਬਸ ਬਸ।
ਤਕੜਾ ਐਕਸਪੀਰੀਅੰਸ ਤੇਰਾ ਵੀ।
ਉਹ ਯਾਰ, ਅੱਜ ਖਾਸੇ ਚਿਰ ਬਾਅਦ ਚਲਾਇਆ ਵੀਰ, ਤਾਂ ਕਰਕੇ ਥੋੜਾ ਜਿਹਾ ਹੋ ਗਿਆ, ਨਹੀਂ ਮੈਂ ਬਹੁਤ ਭਜਾਇਆ ਟਰੈਕਟਰ।
150 ਪਲੱਸ ਜਾਂਦਾ ਬਾਈ।
ਨਾ, 70 80 ਵਜੇ ਚਲੇ ਜਾਂਦਾ।
ਹਾਂ, 70 80 ਵਜੇ ਜਾਂਦਾ।
ਆਰਾਮ ਨਾਲ ਜਾਂਦਾ।
ਜਾਂਦਾ, ਕੱਲ ਤੇ ਆਇਆ।
ਮੈਂ 120 ਪਲੱਸ ਵਾਲੇ ਦੇ ਜਿਹੜੇ ਆ ਉੱਥੇ ਮੇਲਾ ਦਾ ਨਾਲ ਲਾਤਾ ਤਾ।
ਨਾ ਨਾ, ਜਾਂਦਾ ਇਹ 70 80 ਵਜੇ ਆਰਾਮ ਨਾਲ ਜਾਂਦਾ ਇਹ।
ਰੱਸੀ ਪਾਈ ਹੋਈ
ਸਾਲੇ ਨੇ ਇੰਜਣ ਮੈਂ ਕੁਛ ਪਾਇਆ ਬਾਈ। ਟਰਾਲਾ ਭਰਤਾ ਅੱਧਾ ਹੀ।
ਮਿਹਨਤ ਆ ਬਾਈ, ਮਿਹਨਤ ਜਿੰਨੀ।
ਬਾਈ, ਆ ਵੀਰਾਂ ਦੀ ਸੇਵਾ ਦੇਖੋ ਕਿੰਨੀ ਕਰਦੇ ਵਿਚਾਰੇ। ਕਿਹੜਾ ਪਿੰਡ ਹੈ ਵੀਰ ਤੁਹਾਡਾ?
ਆਪਣੇ ਆਪਣੇ ਨਾਲੇ ਆਏ ਵੀਰੇ।
ਅੱਛਾ ਅੱਛਾ, ਵੀਰਾਂ ਦੀ ਬਹੁਤ ਵਧੀਆ ਸੇਵਾ ਚੱਲ ਰਹੀ ਬਾਈ। ਵੱਧ ਤੇ ਵੱਧ ਲੇਬਰ ਦੀ ਲੋੜ ਆ ਉਰੇ। ਹਾਂਜੀ, ਆਪਣਾ ਟਰਾਲਾ ਹੀ ਭਰਨ ਲੱਗੇ ਬਸ। ਤੇ ਦਮਨੇ ਵੀਰ ਨੇ ਵੀ ਸੇਵਾ ਲੱਗੇ ਵੇ ਕਰਨ। ਕੀ ਸਥਿਤੀ ਹੈ ਵੀਰ ਉਰੇ ਦੀ?
ਹੈ?
ਉਰੇ ਕਿਹੋ ਜਿਹਾ ਮਾਹੌਲ ਹੈ?
ਮਾਹੌਲ ਦੇਖ ਲਓ, ਥੈਲੇ ਭਰਨ ਲੱਗੇ ਵੇ। ਤੁਸੀਂ ਗਏ ਤੇ ਭਰਨ ਇੱਧਰ ਕਿਆ ਬਣਿਆ ਤੁਹਾਡਾ ਪਤਾ ਹੀ ਹੈ ਸਾਨੂੰ। ਹਾਂ ਯਾਰ, ਇਹ ਮੁੰਡੇ ਇੱਧਰ ਸੁਲਤਾਨਪੁਰ ਲੋਧੀ ਗਏ ਵੇ ਤੇ ਅਸੀਂ ਇੱਕ ਉੱਧਰ ਡੇਰਾ ਬਾਬਾ ਨਾਨਕ ਗਏ ਵੇ ਤੇ ਬਾਕੀ
ਅਸੀਂ ਬਾਬਾ ਨਾਨਕ ਗਏ।
ਉਹ ਕੱਲੇ ਉਹ ਮੁੰਡਾ ਕੱਲੇ ਆਇਆ ਲੈ ਕੇ ਟਰੈਕਟਰ, ਅੱਜ ਫਿਰ ਇੱਧਰ ਨੂੰ ਲਿਆਇਆ ਟਰੈਕਟਰ ਆਉਂਦੀ ਸਰੇ।
ਉਹ ਘੋਨੇਵਾਲ ਤੱਕ ਗਏ ਤੇ। ਅਸੀਂ ਘੋਨੇਵਾਲ ਤੱਕ ਗਏ ਸੀ, ਉਹ ਐਂਡ ਤੱਕ, ਉਹਦੇ ਬਾਅਦ ਉੱਪਰ ਨੂੰ ਘੁੰਮੇ, ਲਾਂਘੇ ਤੱਕ ਗਏ ਫਿਰ ਅਸੀਂ।
ਵੀਰ ਵੀ ਸੇਵਾ ਲੱਗੇ ਵੇ ਕਰਨ, ਨੌਜਵਾਨ ਵੀਰ। ਮਹਾਰਾਜ ਸਾਹਿਬ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਮੇਰਾ ਵੀਰ ਸੋਪਨ।
ਹਾਂਜੀ।
ਉਹ ਬਾਈ ਮੀਆਂ ਪਰੀ ਥੱਲੇ ਆ ਜਾ ਯਾਰ, ਸੇਵਾ ਕਰਨ ਆਇਆ ਵਾ।
ਆ ਤੇ ਬੰਦੇ ਨੇ ਯਾਰ ਸਾਡੇ ਨੂੰ ਜਿੰਮ ਲਾਉਂਦਾ ਮੁੰਡਾ।
ਕਿਹੜਾ ਪਿੰਡ ਆ ਵੀਰ ਦਾ?
ਵਿਹਲੇ ਹੀ ਆ ਬਾਈ।
ਅੱਛਾ ਅੱਛਾ ਵੀਰ। ਬਹੁਤ ਸੇਵਾ ਕਰਨ ਲੱਗੇ ਵੇ ਦੋਏ। ਬਾਈ ਜੀ, ਇੱਧਰ ਏਰੀਏ ਦੇ ਲੋਕ ਬਹੁਤ ਘੱਟ ਸੇਵਾ ਕਰਨ ਆਏ ਵੇ। ਆਪਣੇ ਸਾਰੇ ਪੁਆਧ ਏਰੀਏ ਦੇ ਬੰਦੇ ਬਹੁਤ ਜ਼ਿਆਦਾ ਸੇਵਾ ਕਰਨ ਆਏ ਵੇ ਆ। ਸੇਵਾ ਪੂਰੀ ਚੱਲਦੀ ਹੈ।
ਉਹ ਕਿੰਨਾ ਗੋਰਾ।
ਫੱਕ ਇਡੀਅਟ ਕਿਆ ਹੁੰਦਾ ਉਹ ਲਾਉੜਾ। ਬਾਈ ਉੱਠ ਗਿਆ।
ਖਾਨਪੁਰ ਵਾਲੇ, ਫਾਇਦਾ ਤਾਂ ਕੋਈ ਨਹੀਂ ਤੁਹਾਡਾ।
ਵੀਡੀਓ ਬਣਾਈ ਜਾਂਦਾ ਉਰੇ ਤੂੰ, ਹੈਂ? ਕੰਮ ਕਿਹਨੇ ਕਰਨਾ?
ਚੁੰਡੀ ਨਹੀਂ ਖੜਦਾ।
ਭੈਣਾਂ ਦੀ ਨਾ ਨਹੀਂ ਹਟਦਾ ਹੈਗਾ, ਖਾਣੇ ਦੇ ਲੱਕ ਬੰਨ੍ਹਿਆ ਹੋਇਆ ਇਹਨੇ।
ਓਏ ਮੈਂ ਤਾਂ ਪਿੱਛੇ
ਇੱਕ ਥੈਲਾ ਨਹੀਂ ਚੱਕਿਆ ਉਹਨੇ ਕੱਲ ਦੇ ਨੇ।
ਗੱਲ ਤਾਂ ਸੁਣ, ਉੱਥੇ ਕਹਿੰਦਾ ਬਾਈ ਨੂੰ ਕਹਿੰਦਾ ਟਾਈਗਰ ਬਿਸਕੁਟ।
ਭੈਣ ਇੰਨਾ ਕੰਮ ਜੇ ਘਰਾਂ ਕਰਿਆ ਹੁਣ ਤਾਂ ਕੋਈ ਤਾਂ ਗੁੰਨਾ ਹੋ ਜਾਂਦਾ।
ਪੇਟੀ ਗੋੜੇ ਵਾਸਤੇ ਰੱਖੀ, ਥੱਲੇ ਤਾਰੂ ਟਰੈਕਟਰ ਪਤੇ ਟਾਈਗਰ ਬਿਸਕੁਟ ਚਾਹੀਦੇ ਭੈਣ ਜੀ ਦਾ।
ਹਾਂਜੀ, ਹੁਣ ਦੱਸੋ।
ਬਾਈ ਰੋਟੀ ਖਾ ਰਹੇ ਆ।
ਮਿਹਨਤ ਦੀ ਰੋਟੀ ਖਾ ਰਹੇ ਆ, ਤੇਰੇ ਵਾਂਗੂ ਨਹੀਂ।
ਮਿਹਨਤ ਦੀ, ਉਹਦੇ ਸਾਲਾ ਮਿਹਨਤ ਦੀ ਰੋਟੀ ਦੇਖ ਲਓ ਉਹਨੂੰ। ਆ ਵੀਰ ਜੀ ਨੇ।
ਕੱਲ ਨੂੰ ਲਗਾ ਦੀ ਬੈਂਪਰ ਮੂਹਰੇ, ਫਿਰ ਸਾਰੇ ਮੂਹਰੇ ਜਾਣ ਲੱਗੇ ਬਾਈ ਨੂੰ ਕਹਿਣਾ ਬਾਈ 5000 ਹੀ ਫੜਾ ਦੇਣਾ, 3000 ਤੇਲ ਹੋਊਗਾ, 2000 ਸਾਰੇ ਮੂਹਰੇ ਲੋਗੋ ਲਗਾ ਦਈਏ।
ਫੋਨ ਵੱਜਦਾ ਬਾਈ ਤੇਰਾ।
ਦੱਸੋ ਕੁਛ। ਪਤਾ ਨਹੀਂ ਯਾਰ ਕਿੱਥੇ ਗਿਆ ਉਹ।
ਮੇਲਾ ਮੇਲੀਆਂ ਦਾ ਦਮਨ ਤੇਲੀਆਂ।
ਖਾਲੀ ਲੱਤ ਜਾਏ ਦਿਲ ਤੋਂ ਗਿਆ ਦਸਤਾ ਦਾਦਾ।
ਮੈਂ ਕੁੜੀ ਤੋਂ ਉਹਨੇ ਇੱਕ ਥੈਲਾ ਵੀ ਮੈਂ ਹੁਣ ਚੱਕਿਆ।
ਜਾ ਕੇ ਭੱਜ ਜਾਣਾ।
ਲੈ ਮੈਂ ਬਣਾਵਾਂ ਬਲੌਗ, ਕੱਟ ਇਹਨੂੰ। ਲੈ ਮੈਂ ਬਣਾਵਾਂ, ਕੱਟ ਇਹਨੂੰ।
ਲੈ ਲੈ ਇੱਕ।
ਹਾਂ, ਬਲੌਗ ਬਣਾਉਣ ਲੱਗੇ।
ਮਿੱਤਰੋ, ਪਿੰਡ ਬੇਲਾ, ਉਰੇ ਥੈਲਿਆਂ ਦੀ ਸੇਵਾ ਚੱਲਦੀ। ਪਹਿਲਾਂ ਮਿੱਟੀ ਆਪਾਂ ਤਾਰ ਦਿੱਤੀ, ਹੁਣ ਸਾਰੀ ਸੰਗਤ ਥੈਲੇ ਦੀ ਸੇਵਾ ਲੱਗੀ ਵੀ ਕਰਨ। ਆਪਣੇ ਮਨਵੀਰ ਵੀਰ ਦਾ ਟਰੈਕਟਰ, ਇਹਦੇ ਵਿੱਚ ਪਹਿਲਾਂ ਮਿੱਟੀ ਸੀਗੀ, ਹੁਣ ਥੈਲੇ ਲੋਡ ਕੀਤੇ।
ਹਾਂਜੀ।
ਸੁਪਨ ਵੀਰੇ, ਕੀ ਸਥਿਤੀ ਹੈ ਉਰੇ ਦੀ?
ਵੀਰੇ, ਉਰੇ ਦੀ ਮਾੜੀ ਹੋਇਆ ਬਾਈ, ਬਾਤੇ ਬਾਅਦ ਭਰੋ।
ਬਾਤੇ ਬਾਤੇ ਯਾਰ ਜੈਕ ਵਾਲੀ ਟਰਾਲੀ ਨਹੀਂ ਲਿਆ ਕਰੋ, ਪਤਾ ਕਿਆ ਚੱਕਰ ਆ, ਜੈਕ ਵਾਲੀ ਟਰਾਲੀ ਛੇਤੀ ਖਾਲੀ ਹੋ ਜਾਂਦੀ। ਇੱਕ ਸਾਨੂੰ ਉਰੇ ਥੈਲਿਆਂ ਦੀ ਲੋੜ ਹੈ ਤੇ ਲੇਬਰ ਦੀ ਲੋੜ ਹੈ ਵੱਧ ਤੇ ਵੱਧ।
ਮਿੱਟੀ ਤਾਂ ਬਿਨਾਂ ਜੈਕ ਵਾਲੀ ਜਾਂਦੀ ਆ।
ਬਾਬਾ ਜੀ।
ਪਹਿਲਾਂ ਹੀ ਚੱਕ ਦਿੰਨੇ ਆ।
ਬੋੜੂ। ਮਾਏ ਤੇਰਾ ਇੱਕ ਘਰ ਦੂਜਾ ਜੋੜਨ ਚੱਲੀ।
ਦੁਬਾਰੇ ਫੇਰ ਭਰ ਲਈ ਗੌਰੀ ਹਰੀ ਪਰ।
ਬੋਲੇ ਸੋ ਨਿਹਾਲ, ਜੈਕਾਰਾ ਕੈਂਸਲ।
ਲੈ ਮਨਿੰਦਰ, ਤੇਰੀ ਵੀਡੀਓ ਯਾਰ ਕੱਲ ਬਲੌਗ ਚ ਆਊਗੀ।
ਜੈਕਾਰੇ ਵਾਲੀ ਤਾਂ ਕੋਈ ਗੱਲ ਹੀ ਨਹੀਂ।
ਕਿਹਨੇ? ਮਨਿੰਦਰ ਨੂੰ ਵੀ ਕਹਿ ਦੋ ਮਾੜਾ ਮੋਟਾ।
ਫਲ ਹੈ ਇਹਨਾਂ ਨੂੰ, ਫਲ ਹੈ।
ਉਹ ਸੁਖਬੀਰ ਬਾਦਲ ਵਾਲੀ ਦਾ ਜੇ 500 ਕਰੋੜ ਦੇ ਦੇਣਾ, 50 5 ਲੱਖ ਐਕਸਟਰਾ ਲਾ ਲਓ ਵਾਂਗੂ ਟਰੈਕਟਰ ਦਾ ਹੈ।
ਲਵੇੜੇ ਨਾ ਖਾਲੀ ਕੀਤੇ ਉਰੇ।
ਚੰਨੀ ਫਿਰਦਾ ਉਰੇ।
ਚੰਨੀ ਨੇ ਕਿਆ ਹੋ ਜਾਣਾ?
ਚੰਨੇ ਤਾਂ
ਉਹ ਚੰਨੀ ਲਾ ਦਵਾਂ, ਇਹ ਸਾਲਾ ਜਾਂਦਾ, ਇਹ ਮੈਂ ਥੱਲੇ ਵੜ ਜਾਂਦਾ ਇਹ।
ਸਾਰੇ ਕੰਮ ਆਉਂਦੇ ਆ ਇਹਨੂੰ।
ਤੈਨੂੰ ਕਿਹੜਾ ਕਿਹੜਾ ਆਂਦਾ?
ਤੂੰ ਦੱਸ ਕਿਹੜਾ?
ਮੈਨੂੰ ਤਾਂ ਬਾਈ ਕੋਈ ਨਹੀਂ ਆਂਦਾ, ਤੂੰ ਦੱਸ।
ਉਹ ਡਰ ਲੱਗਦਾ ਪਾਣੀ ਮੂਹਰੇ ਵੀ ਹਨਾ।
ਹੋਰ ਕਿਆ, ਵਿੱਚ ਡੁਬਕੀ ਮਾਰ ਕੇ।
ਅਕਾਲ ਉਹੀ ਹੈ ਬਾਈ, ਇਹ ਅਕਾਲ ਵਾਲਾ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਬੜਾ ਸਵਾਗਤ ਹੈ ਜੀ, ਬੜਾ
ਹਾਂ।
ਸਵਾਗਤ ਹੈ ਬਾਈ ਤੁਹਾਡਾ।
ਹੈ ਦੇਖਦੇ ਯਾਰ, ਪਹਿਲਾਂ ਟਰਾਲੇ ਦਾ ਭਾਲੀ ਵਾਲੇ ਦਾ ਟਰਾਲੇ ਨਹੀਂ ਭਰ ਹੋਏ।
ਕਿਆ ਹੋ ਗਿਆ?
ਇੱਕੇ ਭਰ ਹੋਏ, ਆਪਾਂ ਇਕੱਠੇ ਦੇਖਦੇ, ਇਕੱਠੇ ਹੀ ਲੈ ਕੇ ਜਾਣੇ ਯਾਰ ਅਸੀਂ। ਧੰਨਵਾਦ ਜੀ ਤੁਹਾਡਾ।
ਥੱਪੜ ਬੂਥੇ ਵੱਜਣਾ।
ਹਰੀਪੁਰ ਤੋਂ ਸੁਖਮਨ ਵੀਰ ਜੀ, ਸੇਵਾ ਥੈਲੇ ਦੀ।
ਵਾ ਮੁੜ ਕੇ ਨਹੀਂ ਆਇਆ।
ਹੱਦ ਹੈ, ਮਾਰਾ ਚੱਪਲਾਂ ਬਾਈ ਵੀ
ਮੈਨੂੰ ਦੱਸੀ। ਨਹੀਂ, ਮੈਨੂੰ ਜਦ ਤੱਕ ਡਰੈਕ ਛੱਡ ਦੇਣਾ, ਮੈਂ ਮੁੜ ਕੇ ਨਹੀਂ ਆਇਆ ਬੜਾ।
ਕਟਾ ਕੇ ਆਇਆ।
ਅੱਜ ਕੱਲ ਕਟਾ
ਕੱਲ ਕਟਾਈ ਬਈ, ਇਹਨੇ ਕਹਿੰਦਾ ਸੇਵਾ ਕਰਨੀ ਦਾੜੀ ਤੇ ਕਟਾ ਲਈਏ।
ਆ ਕੇ ਭੈਣ ਦੀ ਬੱਤੀ ਡਰਾਤਾ ਮੈਨੂੰ ਤਾਂ ਗੱਡੀ।
ਸੇਵਾ ਕਰਦੇ ਕਰਦੇ
ਮੇਰੇ ਨਾਲ ਕਟਾ ਕੇ ਆਇਆ।
ਬਿੱਲਾ ਟਾਈਮ ਚੈੱਕ ਹੋ ਗਿਆ ਹੈ।
ਸੇਵਾਦਾਰ ਨਹੀਂ ਵਾਧੂ ਹੈ ਯਾਰ, ਸੇਵਾਦਾਰ ਨਹੀਂ ਘਾਟਾ ਕਿਤੇ ਪੰਗੂ।
ਗਾਣਾ ਵੱਜਣੇ
ਵਾਲੇ। ਮਨੀਕਰਨ ਸਾਹਿਬ ਜਾਣਾ ਸੀ, ਉਹ ਮਨੀਕਰਨ ਸਾਹਿਬ ਦਿੱਲੀ
ਹਾਂ ਤੇਰਾ ਅੱਜ ਸੀਟੀ ਸਾਨੂੰ
ਉਹ ਜਾਨ ਜੂਨ ਪਿਆਰੀ ਨੀ ਤੈਨੂੰ ਭੈਣ ਚੋਦ ਬੈਟਰੀ।
ਬੱਤੀ ਉਧਰ ਪਾਣੀ ਆਇਆ ਵਾ।
ਪਾਣੀ ਦਾ ਭੈਣ ਚੋਦ ਇਹ ਵੀ।
ਗੈਰਟ ਵਾਲੀ ਉਹ ਟਰਬੋ ਦੇਖੀ, ਲਗਾਤਾਰ ਵੱਜਦੀ ਉਹਦੇ।
ਓ ਤੂੰ ਤਾਂ ਮਸ਼ਹੂਰ ਕਰ ਦੇਣਾ ਮੈਂ।
ਗ੍ਰੈਂਡਰ।
ਓ ਮਸ਼ਹੂਰ ਕਰ ਦੇਣਾ ਤੂੰ ਤਾਂ ਮੈਂ।
ਦੇਖੀ ਕਿੱਦਾਂ ਭਾਈ ਵੀਡੀਓ ਦੇਖੀ।
ਜਦੋਂ ਟਾਈਮ ਪਾਉਣੀ ਆਈ ਤੈਨੂੰ ਅਸੀਂ ਦੱਸਾਂਗੇ ਅਸੀਂ ਕੌਣ ਹੁੰਨੇ ਆ।
ਅਸੀਂ ਸੁਪਰ ਨਹੀਂ ਹੁੰਦੇ ਯਾਰ।
ਔਰ ਅੱਜ ਤੇ ਮੰਗਾ ਸੇਵਾ ਜਾ ਕੇ।
ਪਪਲੂ ਡਬਲੂ ਵਾਲੀ ਪਾਵਰ ਜਿਹੜੀ ਪਪਲੂ ਡਬਲੂ ਨਹੀਂ ਬੱਲੇ ਕਰਦੇ ਤੇ ਉਹ
ਉਹਨੇ ਕਿਹਨੂੰ ਪੁੱਛ ਕੇ ਗਿਆ ਤਾ?
ਲਾ ਹੁਣੀ ਫੋਨ ਹੁਣੀ ਫੋਨ।
ਲਾ।
ਕੱਲ ਨੂੰ ਟੈਂਕੀ
ਉਹਦੇ ਬਾਈ ਉਹ ਵੀਰ ਭਾਜੀ ਆਪਣਾ ਟਰੈਕਟਰ ਸਾਈਡ ਤੇ ਲਾਓ।
ਘਾਲ ਘਾਲ ਕਰਦੇ ਨੇ।
ਉਹ ਭਾਜੀ ਟਰੈਕਟਰ ਸਾਈਡ ਤੇ ਲਾਓ।
ਕਹਿੰਦੇ ਬੋੜਾ ਜੀ ਕਿੱਥੇ?
ਜਾਈ ਨਾ ਆਏ ਕਹਿ
ਉਹ ਲੰਘ ਜਾਣਾ ਯਾਰ, ਇੰਨੀ ਤਾਂ ਜਗ੍ਹਾ ਏ ਕਿਆ।
ਟੈਂਕੀ ਚ।
ਟੈਂਕੀ ਫੁੱਲ ਨਾਲ 4-5 ਗੇੜੇ ਲੱਗਣੇ ਚਾਹੀਦੇ ਨੇ।
ਤੇਰੇ ਪਿੰਡ ਤੇ।
ਪੰਜ ਲੱਗਣੇ ਚਾਹੀਦੇ।
ਉਰੇ ਦੇ, ਉਰੇ ਦੇ।
ਪਿੰਡ ਨੂੰ।
ਆ ਤੇਰੇ ਨਾਲ ਨਹਾਉਂਦੇ ਨੇ ਗੇਰਤੀ ਦੀ ਸੂਈ ਜੀ।
ਤਿਆਰੀ ਕਰੋ ਫਿਰ ਬਾਈ, ਮਿੱਟੀ ਨਾ ਕੋਈ ਬੜੀ ਗੱਲ ਨਹੀਂ। ਮੇਰੀ ਗੱਲ ਸੁਣੋ, ਦਿਨ ਦਿਨ ਮਿੱਟੀ ਢੋਲੋ।
ਭਾਈ ਤੁਸੀਂ ਬਹੁਤ ਪੱਠੇ ਪਏ ਲੁੱਟੇ ਵੀ ਦੇ।
ਉਹ ਫਿਰ ਕੱਟੂਗੇ, ਮੇਰੀ ਗੱਲ ਸੁਣੋ।
ਅਰੇ ਮੰਨ ਗਿਆ, ਮੰਨ ਗਿਆ ਬਈ।
ਦਿਨ ਦਿਨ ਉਹ ਮਿੱਟੀ ਢੋਈ ਜਾਓ, ਸ਼ਾਮ ਨੂੰ ਭੈਣ ਚੋਦ ਇੱਧਰ।
ਤੇਰਾ 963
ਤੇਰੇ ਯਾਰਾਂ ਨੇ ਥੱਲੇ ਤਾਰ ਲਿਆ।
ਮੇਰੀ ਗੱਲ ਤਾਂ ਸੁਣ।
ਹੁਣ ਦੇਖੀ ਪਟਾਕਾ ਪੈਂਦਾ।
ਓ ਮੇਰੀ ਗੱਲ ਤਾਂ, ਦਿਨ ਦਿਨ ਮਿੱਟੀ ਢੋਲੋ।
ਹੁਣ ਦੇਖ ਦੇ ਤੇਰੇ।
ਭੈਣ ਦੀ ਲੰਨ ਹੁਣ ਤੱਕ 50 ਥੈਲੇ ਭਰ ਦਿੰਦੇ
ਉਹ ਗਾਲ ਨਾ ਕੱਢੇ ਕਰ।
ਆ ਫੇਰ ਆ ਗਏ ਬਾਈ। ਉਹ ਮੇਰੀ ਗੱਲ ਸੁਣ।
ਉਹ ਕਹਿੰਦਾ ਹੋਰ ਨੂੰ ਵੀ ਗਾਲਾਂ ਕੱਢਦੇ।
ਦਿਨ ਦਿਨ ਮਿੱਟੀ ਢੋ ਲੈਂਦੇ, ਸ਼ਾਮ ਨੂੰ ਸਾਲਾ ਇੱਧਰ ਭਰ ਕੇ ਆ ਜਾਓ।
ਮਾਫ ਕਰਿਓਗੇ ਹਾਂ।
ਵਧੀਆ ਗੱਲ ਹੈ ਕਿ ਨਹੀਂ ਬੜੇ?
ਵਧੀਆ ਗੱਲ ਹੈ ਭਾਜੀ।
ਦਿਨ ਦਿਨ ਮਿੱਟੀ
ਉਹ ਆ ਉਹੀ ਨਹੀਂ ਆ ਬਾਹਰੋਂ ਟਰੈਕ ਜਾ ਉਹ ਬੋੜੇ।
ਆ ਦੇ ਬਾਈ ਮਿੱਠੇ ਜੋੜ ਖਾ ਲੂਗਾ ਮੈਂ ਉੱਤੇ ਹੁਣ ਬਾਈ ਜੋੜ ਗਏ ਯਾਰ।
ਖਾ ਲੈ ਫਿਰ ਬੈਠ ਦੇ ਦੇ ਯਾਰ।
ਹਰਮਨ ਵੀ ਖਾ ਲੈ।
ਵੀਰੇ ਪ੍ਰਸ਼ਾਦਾ ਛਕ ਲਿਆ ਜੀ, ਪ੍ਰਸ਼ਾਦਾ ਛਕ ਲਿਆ ਵੀਰ ਜੀ। ਉਹ ਆ ਦੇ ਇੱਧਰ ਆ ਦੇਖ ਵੀਰੇ, ਪ੍ਰਸ਼ਾਦਾ ਛਕ ਲਿਆ।
ਸੇਵਾ ਹੁਣ ਫੁੱਲ ਦੱਬ ਗਏ।
ਤੂੰ ਹੀ ਛਕ ਲਿਆ ਜੀ।
ਬਾਈ ਮੁੰਡੇ ਰਾਤ ਦੇ ਦੇਖ ਲੈ ਕਿੰਨੇ ਵਜੇ ਆਏ ਰਾਤ।
ਆ ਪਨੀਰ ਦੀ।
ਰੋਟੀ ਤਾਂ ਮੰਗਾਈ ਕਿਸੇ ਦੇ।
ਉਹ ਕਾਲੂ ਕਾਲੂ ਕਿੱਥੇ ਗਿਆ? ਉਹ ਜੇ ਸਾਇਲ ਨੂੰ ਰੋਟੀ ਲਿਆ ਕੇ ਦੇ ਸੂਪ ਨਾ। ਉਹ ਨਾ ਵੀਰ, ਇੱਕ ਨੇ ਕੱਢ ਦੇਣਾ ਤਾਂ ਇਕੱਲਾ ਹੀ।
ਮਾੜੇ ਆ ਵੀ ਕਰਦੇ ਗਰੀਬ ਬੰਦੇ।
ਓਏ ਅਰਜਨ ਦੀ ਬਈ ਇੰਜਣ ਦਾ ਇੱਛਾ ਦਾ ਰੱਖਿਆ।
<laughs>
ਠੁਕ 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 ਠੁਕ।
ਆਈਂ ਦਾ ਬਾਈ
ਬੰਨ ਖੋਲ੍ਹਣਾ ਹੁਣ
ਮੰਦੇ।
ਪੰਜਾਬ ਦੇ ਭਈਏ ਕਿੰਨੇ ਕੰਮ ਕਰਦੇ ਆ, ਕਹਿੰਦੇ ਉਲਟ ਹੋ ਜਾਂਦੇ ਸਾਨੂੰ ਦਿਹਾੜੀ ਪਰ ਲਾਇਆ ਕਰ ਆਪ ਬੰਨ ਪਰ। ਉਰੇ ਆ ਜਾ, ਇੱਧਰ ਆ, ਆ ਥੈਲੀ ਪਿੱਛੇ ਕਰ। ਸਾਰੇ ਪਿੱਛੇ ਪਿੱਛੇ। ਓ ਛੋਟੂ ਓਏ, ਓ ਛੋਟੂ, ਇਧਰ ਆ ਪੁੱਤ, ਉਰੇ ਆ। इसको भेज ਇੱਕੋ। ਲੋੜ ਪੈ ਗਈ ਦੁਬਾਰੇ।
ਉਹ ਯਾਰ ਤੇਲ ਪਵਾਉਣ ਥੋੜੀ ਜਾਂਦੇ ਉਰੇ ਆਪਾਂ, ਤੂੰ ਤਾਂ ਸੇਵਾ ਕਰਨ ਆਨੇ। ਜਿੰਨਾ ਕੁ ਅਗਲਾ ਆਪਣੀ ਸ਼ਰਧਾ ਨਾਲ ਪਾਉਂਦਾ, ਉਨਾ ਕੁ ਪਵਾ ਲਈਦਾ। ਉਹ ਹੈਲੋ, ਬਹਿ ਜਾ ਬਾਈ ਆਪਣਾ, ਤੈਨੂੰ ਹੁਣ ਕਹੀ ਜਾਂਦਾ। ਉਹ ਉਰੀ ਰੁਕ ਜਾ, ਆਪਣਾ ਸੀਟ 'ਪਾ ਬਹਿ ਜਾ, ਉਹ ਤੇ ਨਹੀਂ ਹੋਣਾ। ਬਹਿ ਜਾ ਯਾਰ, ਆ ਜਾ।